ਤੁਸੀਂ ਦੇਖ ਰਹੇ ਹੋ dainiksavera TV। Punjab ਰੋਡਵੇਜ਼ ਵੱਲੋਂ 3 ਦਿਨ ਹੜਤਾਲ ਕੀਤੀ ਜਾਵੇਗੀ, ਚੱਕਾ ਜਾਮ ਰੱਖਿਆ ਜਾਵੇਗਾ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਬੰਦ ਦੀ ਕਾਲ ਦਿੱਤੀ ਗਈ ਹੈ, ਕਿੰਨ੍ਹਾਂ ਮੰਗਾਂ ਨੂੰ ਲੈ ਕੇ?
ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਔਰ ਸਾਰੇ ਵਰਲਡ ਨੂੰ। ਬਾਕੀ ਦੂਜੇ ਦੱਸਣਾ ਚਾਹੁੰਦਾ ਕਿ ਅਸੀਂ ਪੰਜਾਬ ਰੋਡਵੇਜ਼ ਪਨਬੱਸ PRTC 2511 worker union ਹੈ ਸਾਡੀ, ਕੰਟਰੈਕਟ ਵਰਕਰ ਯੂਨੀਅਨ, ਜਿਹਦੇ ਵੱਲੋਂ ਬਾਰ-ਬਾਰ ਨੋਟਿਸ ਦਿੱਤੇ ਜਾਂਦੇ ਨੇ ਮਹਿਕਮੇ ਨੂੰ, ਕਿਉਂਕਿ ਅਸੀਂ 2008 ਤੋਂ ਲੈ ਕੇ ਹੁਣ ਤੱਕ 17 ਸਾਲ ਹੋ ਗਏ ਸਾਨੂੰ ਨੌਕਰੀ ਕਰਦੇ ਹਾਂ। ਪਹਿਲਾਂ ਆਊਟਸੋਰਸ ਤੇ ਹੀ, ਫਿਰ ਕੰਟਰੈਕਟ ਤੇ ਟੈਸਟ ਦੇ ਕੇ ਬਕਾਇਦਾ ਪਾਸ ਹੋ ਕੇ ਆਏ। ਕੁਝ ਸਾਥੀ ਜਿਹੜੇ ਸਾਡੇ ਉਹ ਰਹਿ ਗਏ ਸੀ, ਕੁਝ ਆਊਟਸੋਰਸ ਤੇ ਨੇ, ਉਹ ਟੈਸਟ ਦੁਬਾਰਾ ਇਹਨਾਂ ਨੇ ਕੋਈ ਕੀਤਾ ਨਹੀਂ, ਨਾ ਕੋਈ ਪੱਕਾ ਕੀਤਾ। 1 ਜੁਲਾਈ 2024 ਨੂੰ ਪੈਨਲ ਮੀਟਿੰਗ ਹੁੰਦੀ ਸਾਡੀ ਮੁੱਖ ਮੰਤਰੀ punjab ਨਾਲ, ਪ੍ਰਮੁੱਖ ਸਕੱਤਰ ਸੀ ਟਰਾਂਸਪੋਰਟ ਵਿਭਾਗ ਦੇ, PRTC ਦੇ ਤੇ ਪਨਬੱਸ ਦੇ ਜਿਹੜੇ ਅਧਿਕਾਰੀ ਸੀ ਉਹ ਸੀ ਨਾਲ। ਇੱਕ ਪੈਨਲ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਇਹ ਏਜੰਡਾ ਲਿਆਂਦਾ ਗਿਆ ਵੀ ਇੱਕ ਕਮੇਟੀ ਗਠਿਤ ਕੀਤੀ ਜਾਊਗੀ ਜਿਹੜੀ ਕੰਟਰੈਕਟ ਕਰਮਚਾਰੀਆਂ ਨੂੰ ਪੱਕੇ ਕਰਨਾ, ਆਊਟਸੋਰਸ ਵਾਲਿਆਂ ਨੂੰ ਕੰਟਰੈਕਟ ਤੇ ਲੈਣਾ ਔਰ ਤਨਖਾਹ ਦੀ ਇਕਸਾਰਤਾ ਜਿਹੜੀ ਉਹਦਾ ਇੱਕ ਪੈਨਲ ਤਿਆਰ ਕਰੂਗੀ। ਇੱਕ ਮਹੀਨੇ ਦਾ ਸਮਾਂ ਬੰਦ ਕੀਤਾ ਗਿਆ ਔਰ ਇੱਕ ਮਹੀਨੇ ਦੇ ਵਿੱਚ ਉਹ ਜਿਹੜੀ ਹੈ ਕਮੇਟੀ ਨੇ ਆਪਣਾ ਸਾਰਾ ਖਰੜਾ ਤਿਆਰ ਕਰਕੇ ਦੇ ਦਿੱਤਾ, ਪਰ ਉਹ 'ਤੇ ਕੋਈ ਅਮਲ ਨਹੀਂ ਹੋਇਆ ਸਰਕਾਰ ਵੱਲੋਂ। ਅਸੀਂ ਬਾਰ-ਬਾਰ ਫੇਰ ਦੁਬਾਰਾ ਮੀਟਿੰਗਾਂ ਕੀਤੀਆਂ, ਇਹਨਾਂ ਨੂੰ ਨੋਟਿਸ ਦਿੱਤੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਬੜੇ ਚਿਰ ਦੇ ਮੁੰਡੇ ਕੱਚੇ ਫਿਰਦੇ ਨੇ, ਪੱਕਾ ਕਰੋ। ਕਿਉਂਕਿ ਸਰਕਾਰ ਦਾ ਦਾਅਵਾ ਸੀ ਇਹ, ਨਾਅਰਾ ਸੀ ਇਹ ਵੀ ਆਊਟਸੋਰਸ ਕਾਮੇ ਜਿਹੜੇ ਆ, ਜਿਹੜੇ ਬਾਹਰੀ ਏਜੰਸੀਆਂ ਲੁੱਟਾਂ ਕਰਦੀਆਂ ਨੇ ਵਰਕਰਾਂ ਦੀਆਂ, ਇਹ ਏਜੰਸੀਆਂ, ਇਹ ਵਿਚੋਲੇ ਕੱਢ ਦਿੱਤੇ ਜਾਣਗੇ। ਮੈਂ ਆਉਂਦੇ ਹੀ ਸਰਕਾਰ ਜਦੋਂ ਬਣ ਗਈ ਤੇ ਪਹਿਲਾ ਕੰਮ ਹੋਊਗਾ ਵੀ ਵਿਚੋਲੇ ਕੱਢੇ ਜਾਣਗੇ। ਪਰ ਉਹ ਵਿਚੋਲੇ ਕੱਢਣ ਦੀ ਬਜਾਏ ਇੱਕ ਸੀ, ਫਿਰ ਦੋ ਹੋ ਗਏ, ਫਿਰ ਤਿੰਨ ਹੋ ਗਏ, ਹੁਣ ਸਮਝ ਨਹੀਂ ਆਉਣ ਡਈ, ਬਾਹਰੀ ਸੂਬਿਆਂ ਤੋਂ ਠੇਕੇਦਾਰ ਲਿਆ ਲਿਆ ਕੇ ਉਹ ਵਿਚੋਲੇ ਜਿਹੜੇ ਪਾ ਕੇ ਤੇ ਲੁੱਟ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਹੜੇ ਕੰਟਰੈਕਟ ਦੇ ਕਰਮਚਾਰੀ ਨੇ, ਇਹਨਾਂ ਨੇ ਬੜਾ ਹਾ ਹੁੱਲਾ ਪਾਇਆ ਸੀਗਾ ਵੀ 10 ਸਾਲ ਦੇ ਹੋਣਗੇ, 10 ਸਾਲ ਵਾਲੇ ਕਰਾਂਗੇ। 10 ਸਾਲ ਵੀ ਸਾਡੇ ਹੋ ਜਾਣੇ ਆ 6 ਮਹੀਨਿਆਂ ਨੂੰ, ਹੋਰ 4-5 ਮਹੀਨਿਆਂ ਨੂੰ ਹੋ ਜਾਣੇ ਆ। ਪਰ ਇਹ ਦੱਸ ਨਹੀਂ ਰਹੇ, ਕਹਿੰਦੇ ਵੀ ਤੁਹਾਨੂੰ ਪੱਕੇ ਕਰ ਦਿਆਂਗੇ ਕੰਟਰੈਕਟ ਵਾਲੇ ਕਰਮਚਾਰੀਆਂ ਨੂੰ। ਜਿੱਦਾਂ ਹੁਣ ਆਪਣੇ ਟਰਾਂਸਪੋਰਟ ਮਿਨਿਸਟਰ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ 15 ਦਿਨਾਂ ਦੇ ਵਿੱਚ ਖਰੜਾ ਤਿਆਰ ਹੋ ਜਾਊਗਾ। ਖਰੜਾ ਤੇ ਪਹਿਲਾਂ ਵੀ ਤਿਆਰ ਕਰਿਆ ਪਿਆ, ਪਰ ਇਹ ਨਹੀਂ ਦੱਸਦੇ ਸਾਨੂੰ ਵੀ ਪੱਕਾ ਕਰਨਾ ਕਿੱਥੇ ਹੈ। ਇਹ ਕਹਿੰਦੇ ਵੀ ਜਿੱਥੇ ਤੁਸੀਂ ਹੈਗੇ ਹੋ, ਨੌਕਰੀ ਕਰ ਰਹੇ ਹੋ, ਉੱਥੇ ਤੁਹਾਡੀ ਜਿਹੜੀ ਉਹ ਸੀਟ ਕ੍ਰੀਏਟ ਕਰਕੇ ਤੁਹਾਨੂੰ ਉੱਥੇ 58 ਸਾਲ ਤੱਕ ਨੌਕਰੀ ਮਿਲ ਜੂਗੀ। ਹੁਣ ਉਹ ਦੱਸਦੇ ਨਹੀਂ ਵੀ ਨਾ ਤਾਂ ਪਨਬੱਸ 'ਚ ਕਰਨਾ ਹੈ ਜਾਂ ਰੋਡਵੇਜ਼ 'ਚ ਕਰਨਾ, ਕੋਈ ਦੱਸਣ ਸਾਨੂੰ ਪਤਾ ਲੱਗੇ, ਉਹ ਨਹੀਂ ਦੱਸਦੇ। ਕਿਉਂਕਿ 58 ਸਾਲ ਵਾਲੀ ਨੌਕਰੀ ਵਾਲਾ ਜਿਹੜਾ ਸਿਸਟਮ ਹੈ ਵੀ ਨੌਕਰੀ ਤੇ ਅਸੀਂ ਹੁਣ ਵੀ ਕਰ ਰਹੇ ਹਾਂ, ਕੱਢ ਨਹੀਂ ਸਕਦੇ ਸਾਨੂੰ ਇਹ, ਜਿੰਨਾ ਚਿਰ ਅਸੀਂ ਗਲਤੀ ਨਹੀਂ ਕੋਈ ਕਰਦੇ। ਸਿਵਲ ਸਰਵਿਸ ਰੂਲ ਬਣਾਏ ਜਾਣ ਸਾਡੇ ਪ੍ਰੋਪਰ, ਸਾਨੂੰ ਪਤਾ ਹੋਵੇ ਕਿ ਸਾਡੀ ਕੋਈ ਗਲਤੀ ਹੁੰਦੀ ਹੈ ਤਾਂ ਉਹਦਾ ਕੀ ਖਮਿਆਜਾ, ਜੇ ਅਸੀਂ ਚੰਗੇ ਵਧੀਆ ਨੌਕਰੀ ਕਰਦੇ ਹਾਂ ਸਾਨੂੰ ਉਹਦਾ ਕੀ ਮਿਲਣਾ ਹੈ। ਸਿਵਲ ਸਰਵਿਸ ਰੂਲ ਔਰ ਪਲੱਸ ਜਿਹੜੀ ਬਰਾਬਰ ਕੰਮ ਬਰਾਬਰ ਤਨਖਾਹ ਕਿਸੇ ਵੀ ਕੈਟਾਗਰੀ 'ਚ ਹੋਵੇ, ਇਹ ਸਾਰੀਆਂ ਗੱਲਾਂ ਕਰਕੇ ਅਸੀਂ 5-6 ਵਾਰੀ ਮੇਰੇ ਖਿਆਲ ਦੇ ਵਿੱਚ ਅਸੀਂ ਨੋਟਿਸ ਦੇ ਚੁੱਕੇ ਇਹਨਾਂ ਨੂੰ। ਤੇ ਹੁਣ 6, 7, 8 ਤਰੀਕ ਦੀ ਹੜਤਾਲ ਹੈ। 6 ਤਰੀਕ ਨੂੰ ਅਸੀਂ ਚੱਕਾ ਜਾਮ ਕਰਾਂਗੇ, ਸਾਰੇ ਹੜਤਾਲ ਕਰਾਂਗੇ। 7 ਨੂੰ ਅਸੀਂ 8 ਵਜੇ ਚੰਡੀਗੜ੍ਹ ਜਿਹੜਾ ਆ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ।
ਉਸ ਸਮੇਂ ਪਬਲਿਕ ਵੀ ਖਰਾਬ ਹੋਏਗੀ।
ਦੇਖੋ ਜੀ, ਮੈਂ ਪਬਲਿਕ ਕੋਲੋਂ ਮਾਫੀ ਚਾਹੁੰਦਾ ਪਹਿਲਾਂ ਤੇ ਸਾਰੀ ਪਬਲਿਕ ਕੋਲੋਂ, ਕਿਉਂ ਅਸੀਂ ਵੀ ਪਬਲਿਕ ਦੇ ਬੱਚੇ ਆ, ਪਬਲਿਕ ਦੇ ਵਿੱਚੋਂ ਆਏ ਆ ਔਰ ਨੌਕਰੀਆਂ ਬਚਾਉਣ ਦੇ ਚੱਕਰ 'ਚ ਲੱਗੇ ਪਏ ਆ। ਇਹ ਸਰਕਾਰ ਇਸ ਚੀਜ਼ ਦੀ ਜਵਾਬਦੇਹ ਹੋਊਗੀ ਜੀ, ਜਿਨ੍ਹਾਂ ਨੇ ਸੰਗਤ ਨੇ, ਪੰਜਾਬ ਦੀ ਜਿਹੜੀ ਜਨਤਾ ਨੇ ਚੁਣ ਕੇ ਜਿਹੜੇ 92 ਇਹਨਾਂ ਨੂੰ ਐਮਐਲਏ ਦਿੱਤੇ, ਹੁਣ ਦੁਬਾਰਾ ਜਿਮਨੀ ਚੋਣਾਂ 'ਚ ਤਿੰਨ ਹੋਰ ਦਿੱਤੇ, ਤੇ ਫਿਰ ਇਹ ਜਵਾਬਦੇਹ ਤਾਂ ਸਰਕਾਰ ਹੋਊਗੀ ਨਾ ਵੀ ਸਰਕਾਰ ਨੇ ਕੀ ਕੀਤਾ, ਹਰਾ ਪੈਨ ਕਿੱਥੇ ਗਿਆ।
ਜਿਹੜੇ ਰਿਟਾਇਰ ਹੋਏ ਆ, ਬਹੁਤ ਸਾਰੇ ਮੁਲਾਜ਼ਮ ਰਿਟਾਇਰ ਆ, ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਬੰਦਿਆਂ ਨੂੰ ਭਰਤੀ ਨਹੀਂ ਕੀਤਾ ਗਿਆ?
ਦੇਖੋ ਜੀ, ਭਰਤੀ ਹੋਈ ਹੋਈ ਕੋਈ ਨਹੀਂ, ਭਰਤੀ ਹੋਈ ਨਹੀਂ ਕੋਈ ਮਹਿਕਮੇ 'ਚ। ਦੱਸਣਾ ਚਾਹੁੰਦਾ ਤੁਹਾਨੂੰ, ਸਿਰਫ ਭਰਤੀ ਹੋਈ ਹੈ ਤੇ ਜਿਹੜੇ ਡੈਥ ਕੇਸ ਵਾਲੇ, ਜਿਨ੍ਹਾਂ ਦੀ ਮੌਤ ਹੋ ਗਈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ। ਉਹ ਵੀ ਨੌਕਰੀ ਜਿਹੜੀ ਆ ਉਹ ਮਿਲੀ ਆ ਸੇਵਾਦਾਰ, ਚੌਕੀਦਾਰ, ਚਪੜਾਸੀ। ਕੰਡਕਟਰ ਡਰਾਈਵਰ ਦੀ ਕੋਈ ਭਰਤੀ ਨਹੀਂ ਹੋਈ। ਅਸੀਂ ਤੇ ਆਖਣੇ ਆ ਬੱਸਾਂ ਪਾਓ, 10,000 ਬੱਸ ਪਾਈ ਜਾਵੇ, ਪੰਜਾਬ ਦੇ ਵਿੱਚ ਜਿਹੜੀ ਜਨਤਾ ਵਾ ਉਹਨਾਂ ਨੂੰ ਸਹੂਲਤ ਦਿੱਤੀ ਜਾਵੇ। 10,000 ਬੱਸ ਪਊਗੀ, ਪਲੱਸ ਉਹਦੇ ਨਾਲ ਕੋਈ ਵਰਕਰ ਵੀ ਆਉਣਗੇ, ਪਰ ਕਿਸੇ ਤਰੀਕੇ ਨਾਲ ਆਉਣਗੇ। ਇਹ ਤਾਂ ਕਰਦੇ ਹੀ ਕੱਖ ਨਹੀਂ ਸਰਕਾਰ, ਨਿਕੰਮੀ ਸਰਕਾਰ ਹੈ ਜੀ।
ਕੀ ਕਾਰਨ ਆ ਕਿ ਪੰਜਾਬ ਰੋਡਵੇਜ਼ ਜਿਹੜੀ ਆ ਉਹ ਘਾਟੇ 'ਚ ਜਾਂਦੀ ਆ, ਪ੍ਰਾਈਵੇਟ ਕੰਪਨੀਆਂ ਜਿਹੜੀਆਂ ਵਾ ਉਹ ਜੇ ਕਿਸੇ ਕੋਲ 10 ਬੱਸਾਂ ਵਾ ਤੇ ਉਹ 20 ਹੋ ਜਾਂਦੀ?
ਕੋਈ ਘਾਟੇ 'ਚ ਨਹੀਂ ਜੀ। ਕੌਣ ਕਹਿੰਦਾ ਪੰਜਾਬ ਰੋਡਵੇਜ਼ ਪਨਬੱਸ ਘਾਟੇ 'ਚ ਹੈ? ਸਾਡੀਆਂ ਬੱਸਾਂ ਵੇਖੋ ਤੁਸੀਂ ਕਿੱਦਾਂ ਤੁੰਨ ਤੁੰਨ ਜਾਣ ਡੀਆਂ, ਰੁਪਈਏ ਵੱਟ ਵੱਟ ਕੇ ਅਸੀਂ ਲਿਆਉਂਦੇ ਆ, ਸਾਨੂੰ ਪਤਾ ਕੋਈ ਘਾਟਾ ਨਹੀਂ। ਪਹਿਲਾਂ ਹੋ ਸਕਦਾ ਜੇ ਹੁੰਦਾ ਹੋਵੇ, ਪਰ ਹੁਣ ਨਹੀਂ। ਹੁਣ ਤੇ ਬੱਸ ਸਾਡੀ ਜਿਹੜੀ ਟੋਟਲ ਭਰ ਕੇ ਜਾਂਦੀ ਹੈ ਔਰ ਮਹਿਕਮੇ ਨੂੰ ਮਾਲੀਆ ਬਹੁਤ ਆ ਰਿਹਾ।
ਸੋ ਪੰਜਾਬ ਰੋਡਵੇਜ਼ ਦੇ ਜਿਹੜੇ ਕੰਮ ਆ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਇਹ ਐਲਾਨ ਕੀਤਾ ਕਿ ਪੰਜਾਬ ਰੋਡਵੇਜ਼ ਬੱਸ ਜਿਹੜੀ ਆ ਉਹ ਬੜੇ ਪ੍ਰੋਫਿਟ ਦੇ ਵਿੱਚ ਜਾ ਰਹੀ ਆ ਔਰ ਸਰਕਾਰ ਨੂੰ ਚੰਗਾ ਮਾਲੀਆ ਦਿੱਤਾ ਜਾ ਰਿਹਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।